ਜਿਉਂ ਬਨ ਫਲ ਪਾ ਕੇ ਭੋਇ ਗਿਰ ਬੋਹਰ ਲਗੜੋ ਸਿਸ ਦੇਹੀ ਕੋ ਸਿਮਰੰਦੇ ਲਖ 84 ਜਨਮ ਉਤਮ ਜਨਮ ਸੋ ਮਾਨਸ ਦੇਹੀ ਕਈ ਪ੍ਰਾਪਤ ਮਾਨਖ ਦੇ ਹੋਰੀਆ ਬੇਨਦ ਮਿਲਣ ਕੀ ਏ ਤੇਰੀ ਬਰੀਆ ਅਬੁਰ ਕਾਜ ਤੇਰ ਕਿਤਨੋਂ ਕੋ ਮਿਲ ਸਾਧ ਸੰਗਤ ਕਾਜ ਕੀ ਬੁਲਣੋ ਗੁਰ ਸੇਵ ਤੇ ਭਗਤ ਕਮਾਈ ਤਬ ਏ ਮਨ ਸੁਦੇਹੀ ਕੋਈ ਸੋ ਦੇਹੀ ਕੋ ਸਮਰੇ ਦੇਵ ਸੋ ਦੇਹੀ ਭਜ ਹਰ ਕੀ ਸੇਵ ਅਬ ਨਾ ਭਜ ਸੁ ਭਜ ਕਬ ਭਾਈ ਕਾਈ ਰੇ ਪਗਤ ਹੀਣ ਕਾਗੇ ਜਦ ਆਇਆ ਪੂਰੇ ਗੁਰ ਕੀ ਸੇਵ ਨਕਿਨੀ ਬਿਰਥਾ ਜਨਮ ਗੁਇ ਅਬ ਨਾਮ ਭਜਸ ਭਜਸ ਕਬ ਭਾਈ ਆਵੇ ਅੰਤ ਨ ਭਜਿਆ ਜਾਈ ਗੁਰ ਸਿਵਤ ਭਗਤ ਕਮਾਈ ਤਵ ਤੇ ਮਨ ਸੁਖੇਹੀ ਪਤ ਪਗਤ ਸਮਾਈ ਕਵੇ ਮਨੁਸ ਤੇ ਜੀ ਪਾਈ ਵੰਦੇ ਭੰਉ ਮਾਨਸ ਤੇ ਮਾਰੋ ਸਿਵਾ ਤੇ ਪਗਤ ਸਮਾਈ ਸਭੇ ਮਾਨਸ ਤੇ ਮਾਰੋ ਮਨੁਸ ਤੇ ਜੀ ਪਾਈ ਮਨੁਸ ਤੇ ਜੀ ਪਾਈ ਹਰੇ ਮਨਸ ਦੇਹੀ ਪਾਈ ਤਵੇ ਮਨਸ ਦੇਹੀ ਪਾਈ ਹਰੇ ਮਨਸ ਦੇਹੀ ਪਾਈ ਹਰੇ ਮਨਸ ਦੇਹੀ ਪਾਈ ਸ਼ਿਵਕ ਭਗਤ ਕੁਮਾਰੀ ਕਵੇ ਮਨਸ ਦੇਹੀ ਸ਼ਿਵਕ ਭਗਤ ਕੁਮਾਰੀ ਕਰੇ ਮਨਸ ਦੇਹੀ ਪਾਈ ਆਬ ਤੇ ਮਨਸ ਤੇਹੀ ਕਰੋ ਔਰਮ ਸਤਕੌਰ ਜੋ ਸਤਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰਾਂ ਦੀ ਪਾਰ ਕਿਰਪਾ ਦਾ ਸਦਕਾ ਸਤ ਸੰਗਤ ਦੋਸੋ ਹੁਣ ਸਮਾਪਤ ਹੋਏ ਸਤਗੁਰਾਂ ਦੀ ਪਵਿੱਤਰ ਬਾਣੀ ਦੇ ਨਿਤਨੇਮ 11 ਮੰਦਾਵਣੀ ਜੀ ਕੇ ਪਾਠ ਆਪ ਜੀ ਨੇ ਸਰਗੁਣ ਕੀਤੇ ਸਤਗੁਰਾਂ ਦੇ ਪਵਿੱਤਰ ਹੁਕਮ ਮੰਨੋਵੇਂ ਅੱਲਾਹ ਹੀ ਫਰਮਾਨ ਸਤਗੁਰਾਂ ਨੇ ਬਖਸ਼ਿਸ਼ ਕੀਤੇ ਜਿੰਨੋ ਸਮਾਹ ਹੋਰ ਸਤਗੁਰੂ ਬਖਸ਼ ਦੇ ਨੇ ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਸਤਕਾਰ ਮਨ ਵਿੱਚ ਰੱਖ ਕੇ ਬੈਠੀਏ ਕੋਸ਼ਿਸ਼ ਕਰਨੀ ਹੈ ਇੱਕ ਇੱਕ ਸਾਹ ਇੱਕ ਇੱਕ ਪਲ ਲੇਖੇ ਲੱਜਾਵੇ ਸਫਲ ਹੋ ਜਾਵੇ ਸਤਗੁਰੂ ਜੀ ਬਚਨ ਕਰਦੇ ਨੇ ਗੁਰ ਸੇਵਾ ਤੇ ਭਗਤ ਕਮਾਈ ਤਬ ਏ ਮਾਨਸ ਦੇਹੀ ਪਾਈ ਤਬ ਤੋਂ ਅਰਥ ਹੈ ਸੰਪਰਦਮ ਵਿੱਚ ਤਾ ਸਤਗੁਰ ਕਹਿੰਦੇ ਅਸੀਂ ਤਾ ਮੰਨਾਂਗੇ ਕਿ ਤੈਨੂੰ ਮਨੁੱਖ ਜਨਮ ਮਿਲਿਆ ਤੋਂ ਮੰਨਾਂਗੇ ਤੂੰ ਮਨੁੱਖ ਦੇ ਪਾਈ ਭਾਵ ਪ੍ਰਾਪਤ ਕੀਤੀ ਹੈ